ਮੈਂ ਤੁਹਾਡਾ ਆਪਣਾ bhullar munde aala। ਅੱਜ ਆਪਾਂ ਕਰਦੇ ਹਾਂ ਨਵੇਂ ਬਲੌਗ ਦੀ ਸ਼ੁਰੂਆਤ ਤੇ ਦਿਖਾਉਣੇ ਆਪਾਂ ਤੁਹਾਨੂੰ ਮਸ਼ੀਨ ਦੇ ਕੀ ਕੁਛ ਕਰਦੇ ਆਪਾਂ ਰਿਪੇਅਰ 'ਚ। ਹੁਣ ਆਪਾਂ ਪਾਇਆ ਕਰਾਂਗੇ ਡੇਲੀ ਵਲੋਗ। ਪਹਿਲਾਂ ਤਾਂ ਵਿਚਾਲੇ ਬੰਦ ਕਰ ਦਿੰਦੇ ਸੀਗੇ, ਸਾਲ ਸਾਲ ਦੀਆਂ ਛੁੱਟੀਆਂ ਲੈ ਲੈਂਦੇ ਸੀਗੇ। ਹੁਣ ਆਉਣਗੇ ਡੇਲੀ ਵਲੋਗ, ਦੇਖਦੇ ਰਹੋ ਤੁਸੀਂ। ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਹੋਲੈਂਡ ਦੀਆਂ ਵੀਡੀਓ ਦੇਖਣ ਲਈ। ਨਾਮ ਕੀ ਹੈ? किसकी याद में किया ये सब?
ਸਬਨਮ ਕੀ।
सबनम की। ਦੇਖ ਸ਼ਾਮ ਕੋ। ਆਹ ਦੇਖ ਸਕਦੇ ਤੁਸੀਂ, ਇੱਥੇ ਵੀ ਸਾਰੇ ਜੋੜ ਦੇ ਸਾਰੇ ਗਲ ਗਿਆ ਸੀਗਾ। ਉਹਨਾਂ ਨਾਲ ਰੰਗ ਆਪਾਂ ਲਾਹ ਕੇ ਪੁੱਟੀ ਭਰਤੀ, ਬਾਕੀ ਤਾਂ ਸਾਰਾ ਪੇਂਟ ਸਹੀ ਪਿਆ। ਆਹ ਦੇਖੋ, ਪੂਛ ਹੋਈ ਵੀ ਸੀ ਖਰਾਬ, ਸਾਈਡ ਵੀ ਸੀਗਾ, ਰੰਗ ਸਾਰੇ ਜੋੜਾਂ 'ਚ ਖਰਾਬ ਸੀ। ਇਸ ਹਿਸਾਬ ਨਾਲ ਲਿਫਾਫਾ ਬਣ ਬਣ ਕੇ ਉਤਰੀ ਜਾਂਦਾ ਸੀ, ਇਸ ਹਿਸਾਬ ਨਾਲ ਖਰਾਬ ਹੋਇਆ ਰੰਗ ਇਹਦਾ। ਦੇਖ ਸਕਦੇ ਤੁਸੀਂ। ਇਸ ਹਿਸਾਬ ਨਾਲ ਲਾਹ ਕੇ ਬਲੇਡ ਨਾਲ ਰੰਗ ਉਹਨੂੰ ਕਰਾਂਗੇ ਆਪਾਂ ਸਾਰਾ ਦੁਬਾਰਾ ਇੱਥੋਂ ਚੰਗੀ ਤਰ੍ਹਾਂ ਕਰਕੇ ਸਾਫ਼, ਅੱਗੇ ਨਾ ਗਲੇ। ਥ੍ਰੈਸ਼ਰ ਤੇ ਕੱਢਤਾ ਸਾਰਾ, ਗਾਈਡ ਡਰਮ ਦੀਆਂ ਲਾਤੀਆਂ ਸੀ ਪੱਟੀਆਂ ਨਵੀਆਂ ਜਿਹੜੀਆਂ ਗਲੀਆਂ ਸੀਗੀਆਂ। ਗਾਈਡ ਡਰਮ ਤਾਂ ਹੋ ਗਿਆ ਬਿਲਕੁਲ ਓਕੇ। ਬਰਮਾ ਵੀ ਟੁੱਟ ਗਿਆ ਸੀ ਆਪਣਾ, ਦੇਖੋ ਤੁਸੀਂ, ਇਹ ਵੀ ਕਰਵਾਤਾ ਵੈਲਡਿੰਗ। ਤਾਂ ਲੱਗਿਆ ਬੈੱਡ ਸਾਫ਼ ਕਰਨਾ ਗ੍ਰਾਈਂਡਰ ਨਾਲ। ਬੈੱਡ ਸਾਫ਼ ਕਰਕੇ ਫੋਨ ਵੀ ਚਾਰਜ ਲਾਇਆ, ਦੇਖ ਸਕਦੇ ਹੋ ਤੁਸੀਂ, ਲਿਫਾਫੇ 'ਚ ਪਾ ਕੇ। ਫੋਨ ਸਾਡਾ ਚਾਰਜ ਹੋਣਾ ਜ਼ਰੂਰੀ ਹੈ। ਜਿੱਥੋਂ ਜਿੱਥੋਂ ਪੇਂਟ ਖਰਾਬ ਆ ਸਾਰੇ ਮਾਰਦੇ ਆ ਰੰਗ ਆਪਾਂ। ਇਹਨੂੰ ਵੀ ਲਾਹ ਲਿਆ ਸੀ ਥੱਲੇ, ਮਾੜਾ ਮੋਟਾ ਸੀਗਾ ਵੈਲਡਿੰਗ ਕਰਵਾਉਣ ਵਾਲਾ, ਉਹ ਕਰਵਾਤਾ ਸੀ ਕੰਮ ਇਹਦਾ। ਆ ਇਹਦਾ ਥੱਲੇ ਵਾਲਾ ਕਵਰ ਆ। ਆਪਣਾ ਰੰਗ ਪੱਟਣ ਦਾ ਕੰਮ ਪਿਆ ਚੱਲਦਾ ਪੂਰਾ ਜੋਰਾਂ ਸ਼ੋਰਾਂ ਤੇ, ਦੇਖ ਸਕਦੇ ਹੋ ਤੁਸੀਂ। ਇਸ ਹਿਸਾਬ ਨਾਲ ਰੰਗ ਖਰਾਬ ਹੋਇਆ ਇਹਦਾ। ਤੇ ਆਪਾਂ ਸੋਚਿਆ ਕਿ ਪੱਟ ਕੇ ਹੁਣ ਕਰ ਦਿੰਦੇ ਆ ਰੰਗ ਦੁਬਾਰਾ ਇਹਦੇ ਤੇ, ਅੱਗੇ ਨਾ ਖਰਾਬ ਹੋਵੇ। ਜਿੰਨਾ ਜਿੰਨਾ ਖਰਾਬ ਹੋਵੇ ਓਨਾ ਕੁ ਪੱਟ ਦਿੰਦੇ ਆ ਰੰਗ। ਦੇਖੋ ਤੁਸੀਂ, ਕਰੋ ਚੈੱਕ। ਪੱਟਣਾ ਵੀ ਬਹੁਤ ਔਖਾ ਹੈ ਰੰਗ। ਇਹਨਾਂ ਦਾ ਕਾਲਾ ਪੇਂਟ ਕੁਝ ਜ਼ਿਆਦਾ ਖਰਾਬ ਹੋਇਆ ਹੋਇਆ ਹੈ, ਦੂਜਾ ਤਾਂ ਸਹੀ ਹੈ। ਕਈਆਂ ਨੇ ਕਰਨੇ ਕਮੈਂਟ, ਬਾਈ ਹੋਲੈਂਡ ਹੋਲੈਂਡ ਕਰਦਾ ਤੇ ਪੇਂਟ ਐ ਖਰਾਬ ਪਏ, ਇੰਨੇ ਰੁਪਈਆਂ ਦਾ ਕੀ ਫਾਇਦਾ, ਇਹ ਉਹ। ਬਈ ਚੱਲਣ 'ਚ ਤਾਂ ਨਹੀਂ ਮਾੜੀ, ਕਿ ਮਾੜੀ ਮੋਟੀਆਂ ਕਮੀਆਂ ਤਾਂ ਹੁੰਦੀਆਂ ਹੀ ਆ। ਕਈਆਂ ਨੇ ਕਰਨੇ ਆ ਕਮੈਂਟ। 18 ਮਾਡਲ ਦਾ ਆਪਣਾ ਲਗਭਗ ਪੇਂਟ ਪਿਆ ਸਹੀ, ਉਹਦਾ ਨਹੀਂ ਇਸ ਤਰੀਕੇ ਨਾਲ ਖਰਾਬ ਹੋਇਆ। ਉਹਦਾ ਇਕੱਲਾ ਪੂਛ ਤੋਂ ਤੇ ਕੁਛ ਕੋਈ ਮਾੜੇ ਮੋਟੇ ਜਗ੍ਹਾ ਤੋਂ ਖਰਾਬ ਹੋਇਆ। 20 ਮਾਡਲ ਦਾ ਪੇਂਟ ਜ਼ਿਆਦਾ ਖਰਾਬ ਆਪਣਾ ਇਹ। ਪਤਾ ਨਹੀਂ, ਇੱਕ ਤਾਂ ਇਹਨਾਂ ਨੇ ਕਰੋਨਾ 'ਚ ਬਣਾਈ ਸੀ ਕੋਈ ਇੱਕ। ਪੂਛ ਕੋਲੋਂ ਤਾਂ ਲਗਭਗ ਇਹਨਾਂ ਦੇ ਲਗਭਗ ਸਾਰੇ ਮਾਡਲਾਂ ਦੇ ਖਰਾਬ ਆ ਰੰਗ ਉੱਥੋਂ ਤਾਂ। ਜਿਸ ਹਿਸਾਬ ਦੀ ਕੁਆਲਿਟੀ ਕਹਿੰਦੇ ਆ ਹੋਲੈਂਡ ਵਾਲੇ, ਉਸ ਹਿਸਾਬ ਦੀ ਕੁਆਲਿਟੀ ਤਾਂ ਹੈ ਨਹੀਂ ਗੀ ਇਹ। ਦੇਖ ਸਕਦੇ ਰੰਗ ਦੇ ਥੱਲੋਂ ਹੀ ਜਰ ਲੱਗੀ ਵੀ ਹੈ ਅੰਦਰ ਹੀ। ਆਹ ਦੇਖੋ, ਆਹ ਰੰਗ ਪੱਟਿਆ ਹੁਣ ਉਹਦੇ ਅੰਦਰ ਹੀ ਜਰ ਲੱਗੀ ਹੋਈ ਹੈ ਇਹ। ਸਾਡੀ ਤਾਂ ਇੰਨਾ ਜਿਹੜਾ ਹਿਸਾਬ ਨਾਲ ਇਹ ਕਹਿੰਦੇ ਆ ਨਾ ਕਿ ਸਾਡਾ ਪੇਂਟ ਆਏਂ ਆ ਉਵੇਂ ਆ, ਉਸ ਤਰੀਕੇ ਨਾਲ ਆਪਣੀ ਮਸ਼ੀਨ ਬਾਹਰ ਵੀ ਨਹੀਂ ਖੜਦੀ ਨਾ, ਅੰਦਰ ਗੈਰੇਜ 'ਚ ਖੜਦੀ ਇਹ। ਜੇ ਆਪਾਂ ਕਹੀਏ ਬਾਹਰ ਖੜੀ ਚੀਜ਼ ਦਾ ਰੰਗ ਖਰਾਬ ਹੋ ਜਾਂਦਾ। ਆਹ ਦੇਖੋ ਹੁਣ ਪੇਂਟ ਦੇ ਥੱਲੇ ਜਰ ਲੱਗੀ ਵੀ ਹੈ ਇਹਨੇ। ਜਿਸ ਹਿਸਾਬ ਨਾਲ ਪੇਂਟ ਦਿਖਾਉਂਦੇ ਉਸ ਹਿਸਾਬ ਦਾ ਕੁਛ ਨਹੀਂ ਇਹਦੇ 'ਚ ਲੱਗਿਆ। ਆਹ ਦੇਖੋ, ਆਹ ਪੇਂਟ ਇੱਥੋਂ ਵੀ ਖਰਾਬ ਹੋਇਆ ਹੋਇਆ। ਦੇਖੋ ਹੁਣ ਆਹ ਸਾਰਾ। ਹੁਣ ਆਹ ਚੀਜ਼ ਨੂੰ ਦੇਖ ਕੇ ਕੋਈ ਕਹਿ ਸਕਦਾ ਜੀ ਪੇਂਟ ਕੁਆਲਿਟੀ? ਦੇਖੋ ਤੁਸੀਂ, ਸਾਰੀ ਚੀਜ਼ ਖਰਾਬ ਹੋਈ ਪਈ ਇੱਥੋਂ। ਆਹ ਦੇਖੋ, ਆਹ ਦੇਖੋ ਪੇਂਟ ਤੁਸੀਂ, ਜਿੱਥੇ ਜਿੱਥੇ ਇਹਨਾਂ ਦਾ ਵੈਲਡਿੰਗ ਹੋਇਆ ਹੋਇਆ, ਕਿਹੜਾ ਵੈਲਡਿੰਗ ਬੋਲਦੇ ਆ ਇਹ ਕਿ ਸਾਰੇ ਅਸੀਂ ਉਹ ਵੈਲਡਿੰਗ ਕਰਦੇ ਆ। ਤੇ ਆਹ ਦੇਖੋ ਉੱਥੋਂ ਹੀ ਪੇਂਟ ਇਹਨਾਂ ਦਾ ਕਿਵੇਂ ਰੰਗ ਲਹਿੰਦਾ ਦੇਖੋ। ਹੁਣ ਆਪਾਂ ਮਾਰਾਂਗੇ ਇਹਦੇ ਤੇ ਸਾਰਾ ਇੱਥੇ ਭਰ ਕੇ ਪੁੱਟੀ ਆ, ਤਰੇੜਾਂ 'ਚ ਸਾਰਿਆਂ 'ਚ ਪੁੱਟੀ ਭਰ ਕੇ ਰੰਗ ਮਾਰ ਦਿਆਂਗੇ। ਆਪਾਂ ਤਾਂ ਆਪਣੀ ਚੀਜ਼ ਸੰਭਾਲਣੀ ਹੈ। ਦੇਖ ਸਕਦੇ ਹੋ ਸਾਰੇ ਜੋੜ ਲਗਭਗ ਜੋੜ ਖਰਾਬ ਹੋ ਗਏ, ਪੇਂਟ ਉੱਥੋਂ ਇਸ ਹਿਸਾਬ ਨਾਲ ਖਰਾਬ ਹੋ ਗਿਆ ਲਗਭਗ ਜੋੜਾਂ ਤੇ ਜਿੰਨੇ ਵੀ ਇਹਨਾਂ ਦੇ। ਰੰਗ ਦੇ ਥੱਲੋਂ ਵੀ ਜਰ ਲੱਗੀ ਆਉਂਦੀ ਹੈ ਨਾ, ਚਾਦਰ ਖਰਾਬ ਹੋਈ ਵੀ ਹੈ। ਆਹ ਤਾਂ ਉਹ ਕੰਮ ਹੋਇਆ ਪਿਆ ਜਿਵੇਂ ਰੋਡ ਟੁੱਟੇ ਤੋਂ ਨਹੀਂ ਉਹ ਟਾਕੇ ਜਿਹੇ ਲਾ ਜਾਂਦੇ ਵਿਚਾਲੇ, ਥੋੜੀ ਥੋੜੀ ਜਗ੍ਹਾ ਤੇ ਲੁੱਕ ਪਾ ਜਾਂਦੇ ਆ, ਉਸ ਹਿਸਾਬ ਨਾਲ ਆਹ ਹੋਇਆ ਪਿਆ ਹੁਣ। ਇੱਥੇ ਬੁਰਸ਼ ਰੰਗ ਵੱਜਣਾ, ਉੱਥੇ ਰੰਗ ਵੱਜਣਾ। ਥੋੜਾ ਥੋੜਾ ਰੰਗ ਸਾਰੇ ਮਸ਼ੀਨ 'ਤੇ ਲੱਗਣਾ। ਅੱਜ ਕਈ ਕਰਨਗੇ ਕਮੈਂਟ ਕਿ ਬਈ ਤੂੰ ਹੋਲੈਂਡ ਦੀ ਜ਼ਿਆਦਾ ਵੀਡੀਓ ਪਾਉਣਾ ਹੈ ਤੇ ਅੱਜ ਆਹ ਪਾਈ ਜਾਂਦਾ, ਸਾਨੂੰ ਪੇਂਟ ਦਿਖਾਈ ਜਾਂਦਾ। ਬਈ ਜੇ ਮੈਂ ਉਹ ਪਾਉਣਾ ਨਾ ਤਾਰੀਫ ਕਰਦਾ, ਆਪਾਂ ਫਿਰ ਸਾਰੀਆਂ ਗੱਲਾਂ ਤਾਂ ਇਹਦੀਆਂ ਦੱਸਣੀਆਂ ਬਣਦੀਆਂ ਹੀ ਆ ਵੀਡੀਓ 'ਚ। ਹੁਣ ਰਿਪੇਅਰ 'ਚ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਕੀ ਕੁਛ ਬਦਲਦੇ ਕਰਦੇ ਇਹਦੀ ਟੋਟਲ ਰਿਪੇਅਰ ਕਿੰਨੇ ਕੁ ਰੁਪਈਆਂ ਦੀ ਨਿਕਲਦੀ ਹੈ। ਚੱਲਦੀ ਨੂੰ ਵੀ ਕਾਫੀ ਟਾਈਮ ਹੋ ਗਿਆ, ਆਪਣੀ ਕਣਕ ਤੋਂ ਚੱਲੀ ਸੀ, ਮੱਕੀ ਦਾ ਵੀ ਸੀਜ਼ਨ ਲਾ ਲਿਆ ਆਪਾਂ। ਹੁਣ ਉਹ ਤੋਂ ਪਹਿਲਾਂ ਡੈਂਟਿੰਗ ਪੇਂਟਿੰਗ ਦਾ ਕੰਮ ਵੀ ਕਰਨਾ ਜ਼ਰੂਰੀ ਹੈ ਫਿਰ, ਨਹੀਂ ਤਾਂ ਹੋਰ ਅੱਗੇ ਗਲਦੀ ਗਲ ਜੂਗੀ ਮਸ਼ੀਨ। ਕਰਨਗੇ ਕਈ ਗਿਆ ਹੋਲੈਂਡ ਤਾਂ ਫਿਰ ਚੰਗੀ ਹੋਰ ਹੀ ਕਰਤਾਰ ਲੈ ਲਾ, ਵਿਸ਼ਾਲ ਲੈ ਲਾ। ਕੋਈ ਨਹੀਂ ਬਈ, ਆਪਾਂ ਦਿਖਾਉਣੇ ਹੁਣ ਤੁਹਾਨੂੰ, ਆਪਣੇ ਕੋਲ ਹੈ ਹੀ ਹੋਲੈਂਡ ਆ, ਜਦੋਂ ਹੁਣ ਆਪਾਂ ਉਹਨਾਂ ਦੀਆਂ ਵੀਡੀਓ ਪਾਉਣੇ ਆ, ਹੁਣ ਆਪਾਂ ਹੋਰ ਦੀ ਮਸ਼ੀਨ ਦੀ ਤਾਂ ਪਾ ਨਹੀਂ ਸਕਦੇ ਗੇ, ਆਪਾਂ ਤਾਂ ਆਪਣੀ ਚੱਲਦੀ ਦਿਖਾਵਾਂਗੇ। ਬਿੱਟ ਕਰਤਾ ਰੰਗ। ਅੰਦਰੋਂ ਕਰਤਾ ਰੰਗ ਕੰਪਲੀਟ, ਕਾਲਾ ਰੰਗ ਕੰਪਲੀਟ ਹੋ ਗਿਆ।
ਇਹ ਵੀ ਡਨ ਹੈ। ਲੋ ਜੀ, ਸੀਪਾਂ ਵੀ ਹੋ ਗਈਆਂ ਪੇਂਟ, ਦੇਖ ਸਕਦੇ ਆ ਵੀ ਛੋਟੀ ਸੀਪ ਵੀ। ਕੱਲੀ ਕੱਲੀ ਚੀਜ਼ ਕੱਢ ਕੇ ਕਰਤੀ ਰੰਗ। ਜਿਹੜੇ ਜਿਹੜੇ ਪਾਰਟ ਤੋਂ ਰੰਗ ਖਰਾਬ ਹੋ ਜਾਂਦਾ ਜਾਂ ਜਰਜੀ ਲੱਗੀ ਹੁੰਦੀ, ਉਹ ਤੇ ਸਾਰੇ ਆਪਾਂ ਮਾਰ ਦਈਦਾ ਰੰਗ। ਤੇ ਮਸ਼ੀਨ ਦਾ ਰੰਗ ਵਾਲਾ ਕੰਮ ਹੋਇਆ ਕੰਪਲੀਟ।